ਨਾ ਵੀਰ ਨਾ, ਮਾਰੀ ਨਾ।
ਮਾਰੀ ਨਾ ਇਹਨੂੰ।
ਮੈਂ
ਹੁਣ ਦੱਸ ਕੀ ਕਰੀਏ? ਘੱਟ ਤੋਂ ਘੱਟ 30 35 ਲੱਖ ਰੁਪਈਆ ਲੱਗਣਾ।
ਬਾਕੀ ਤੂੰ ਆਪਣੇ ਭਾਜੀ ਨੂੰ ਤੂੰ ਕਹਿਣਾ ਤੂੰ ਕਹਿ ਦੀ, ਨਹੀਂ ਤਾਂ ਮੈਂ ਕਹਿ ਦੂੰਗੀ। ਘਰ ਜਾ ਕੇ ਸੁਲਸਲਾ।
ਠੀਕ ਆ।
ਕੀ ਹੋ ਗਿਆ? ਇੰਨੀ ਤਪੀ ਪਈ ਆ, ਕੀ ਚੱਕਰ ਹੋ ਗਿਆ?
ਤਪੀ ਪਈ ਆ। ਡੈਡੀ ਜੀ ਕੀ ਕਹਿਣ ਡੇ ਆ ਤੇ ਭੂਆ ਜੀ?
ਉਹ ਜਾ ਜਾ, ਰੋਟੀ ਪਾਣੀ ਕੋਈ ਖਵਾ ਦੇ, ਚਾਹ ਪਾਣੀ ਦਾ ਕੋਈ ਨਾਮ ਨਹੀਂ, ਤਪੀ ਰਹਿੰਦੀ ਉਹਦੇ।
ਬਸ ਤੁਸੀਂ ਰੋਟੀ ਖਾਂਦੇ ਰਹੋ ਤੇ ਫੋਨ ਚਲਾਉਂਦੇ ਰਹੋ। ਬਸ ਤੁਸੀਂ ਇੱਥੇ ਬੈਠੇ ਰਹਿਣਾ ਵਾ, ਜਦੋਂ ਝਾਈ ਚੜ ਗਏ ਨਾ ਫਿਰ ਤੁਹਾਨੂੰ ਪਤਾ ਲੱਗਣਾ ਵਾ।
ਉਹ ਜਾ, ਮੇਰੇ ਤੋਂ ਪੁੱਛੇ ਬਿਨਾਂ ਐਡਾ ਫੈਸਲਾ ਕਿੱਦਾਂ ਲੈ ਲਿਆ, ਉਹ ਵੀ 35 ਲੱਖ ਰੁਪਈਆ।
ਨਹੀਂ ਖੱਪ ਪੈਂਦੀ, ਨਾਲੇ ਲੋਕਾਂ ਨੂੰ ਸੁਣਾਉਂਦੇ ਆ। ਤੇ ਹੁਣ ਵੀ ਤੇ ਜੇ ਪਿਓ ਪੁੱਤ ਆਰਾਮ ਨਾਲ ਗੱਲ ਕਰਨ ਤੇ ਕੀ ਹੱਲ ਆ?
35 ਲੱਖ ਦੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਤੁਸੀਂ ਲਾਣੇ ਲਾਓ, ਨਹੀਂ ਲਾਣੇ ਨਾ ਲਾਓ, ਜਿੱਦਾਂ ਮਰਜ਼ੀ ਕਰੋ, ਮੇਰੇ ਵਿੱਚ ਕੋਈ ਨਹੀਂ ਹੈਗੀ।
ਯਾਰ
ਵੱਡੇ ਨੂੰ।
ਕੀ ਕਰਾਂ ਯਾਰ, ਨਿੱਕੇ ਨੂੰ ਕਹਿਣਾ ਇਹ ਨਹੀਂ ਸਮਝਦਾ, ਵੱਡੇ ਨੂੰ ਕਹਿਣਾ ਉਹ ਨਹੀਂ ਸਮਝਦਾ। ਚੱਲ ਕੋਈ ਨਹੀਂ, ਛੋਟੇ ਨੂੰ ਤੇ ਮੈਂ ਮਨਾਨਾ ਵਾਂ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਹੈਗਾ। ਉਹਦਾ ਤੇ ਹੱਲ ਕਰਨਾ ਹੀ ਪੈਣਾ ਨਾ ਮੁੰਡੇ ਦਾ ਹੁਣ। ਚਲੋ ਕੋਈ ਗੱਲ ਨਹੀਂ।
ਮੈਂ ਕਿਹਾ ਜੀ ਹੁਕਮ ਕਰੋ, ਸਵੇਰੇ ਹੀ ਪਵਾ ਦਈਏ ਜਹਾਜ਼ ਦੀ ਬਾਰੀ ਨੂੰ ਹੱਥ ਮੁੰਡੇ ਦਾ। ਕਿੱਥੇ ਭੇਜਣਾ ਹੁਕਮ ਕਰੋ, ਕੈਨੇਡਾ, ਅਮਰੀਕਾ, ਨਿਊਜ਼ੀਲੈਂਡ।
ਬੋਲਦਾ ਆ।
ਨਹੀਂ ਪੁੱਤ, ਛੋਟੇ ਆਖਿਆ ਨਹੀਂ, ਤੂੰ ਵੀ ਕੰਮ ਦਾ ਸਾਥ ਦਿਆ ਕਰ।
ਠੀਕ ਆ, ਸਵੇਰੇ ਸੁੱਤਾ ਉੱਠਾ ਹੀ ਮੈਨੂੰ ਬੋਲਣ ਲੱਗ ਜਾਂਦਾ।
ਬੋਲਦਾ ਕਿੱਦਾਂ?
ਨਾ ਵੀਰ ਨਾ, ਮਾਰੀ ਨਾ।
ਮਾਰੀ ਨਾ ਇਹਨੂੰ।
ਮੈਂ ਇਸੇ ਗੱਲੋਂ ਡਰ ਗਈ ਸੀ। ਮੈਂ ਇਹਨਾਂ ਗੱਲਾਂ ਨੇ ਮੈਨੂੰ ਲੈ ਜਾਣਾ ਵਾ। ਦੀਦੀ ਵੇਖ ਲਾ, ਤੇਰੇ ਸਾਹਮਣੇ ਹੀ ਆ।
ਚੱਲ ਭਾਬੀ ਤੂੰ ਨਾ ਕਿਸੇ ਗੱਲ ਦਾ ਕਰ, ਮੈਂ ਸਮਝਾਉਂਦੀ ਵੀਰ ਨੂੰ ਵੀ, ਇਹਨੂੰ ਵੀ। ਚੱਲ ਇਹ ਉੱਠ, ਤੈਨੂੰ ਵੀ ਸਮਝ, ਉੱਠ ਤਾਂ।
ਸਮਝਾਉਣਾ।
ਚੱਲ ਆ ਪੁੱਤ, ਤੂੰ ਸਮਝਦਾਰ ਬਣ।
ਮੈਂ ਤਾਂ ਸਮਝਦਾਰ ਹਾਂ, ਤੁਸੀਂ ਇਹਨਾਂ ਨੂੰ ਸਮਝਾਓ,
ਦੇਖ ਕਿੱਦਾਂ ਬੋਲੀ ਜਾਂਦਾ।
ਮੈਂ ਕੀ ਬੋਲਣਾ ਵਾ।
ਚੱਲ ਵੀਰ ਤੂੰ ਬਹਿ ਜਾ ਇੱਥੇ, ਮੈਂ ਸਮਝਾਉਂਦੀ ਹਾਂ। ਤੂੰ ਵੀ ਸਮਝਦਾਰ ਬਣ ਥੋੜਾ ਜਿਹਾ, ਵੱਡਾ ਸਿਆਣਾ ਆ ਹੁਣ ਹੋ ਗਿਆ।
ਹਾਂਜੀ, ਮੈਂ ਤਾਂ ਸਮਝਦਾਰ ਹੀ ਆ
ਕਿਹੜੀ ਗੱਲੋਂ ਤੁਹਾਡਾ ਝਗੜਾ? ਕਮ ਸੇ ਕਮ ਮੈਨੂੰ ਵੀ ਦੱਸ।
ਭੂਆ ਜੀ, ਮੈਂ ਸਮਝਦਾਰ ਹਾਂ, ਇਹਨਾਂ ਨੇ ਪਾਗਲ ਕੀਤਾ ਹੋਇਆ ਮੈਨੂੰ।
ਕੀ ਗੱਲ ਕੀ ਮੈਨੂੰ? ਮੈਂ ਕੱਲ ਦੀ ਤੁਹਾਨੂੰ ਸਮਝਾਉਣ ਡਈ, ਤੁਸੀਂ ਮੰਨਦੇ ਨਹੀਂ।
ਇਹਨਾਂ ਨੂੰ ਹੈ ਨਹੀਂ, ਮੇਰੇ ਪਿਓ ਨੂੰ ਕੋਈ ਦੇਖਦਾ ਹੀ ਨਹੀਂ, ਨਿੱਕੇ ਪਿੱਛੇ ਆ ਸਾਹਮਣੇ ਬੈਠਾ ਵਾ।
ਦੀ। ਹੁਣ ਵੇਖ
ਮੈਂ ਇਹਦੀ ਇੰਨੀ ਇੱਜ਼ਤ ਕਰਦਾ ਸੀ, ਸਾਹਮਣੇ ਬੈਠਾ ਵਾ, ਨਿੱਕੇ ਪਿੱਛੇ ਲੱਗ ਕੇ ਇੰਨਾ ਮੇਰਾ ਜਲੂਸ ਕੱਢਿਆ ਇਹਨੇ ਗਲੀ ਮਹੱਲੇ 'ਚ, ਜਿਹੜਾ ਇਹਦਾ ਯਾਰ ਦੋਸਤ ਵਾ, ਜੋ ਮਰਜ਼ੀ ਆ, ਮੇਰਾ ਇੰਨਾ ਜਲੂਸ ਕੱਢਿਆ, ਬੁਰਾ ਹਾਲ ਕੀਤਾ ਪਿਆ ਇਹਨਾਂ ਨੇ।
ਕਾਹਦਾ ਜਲੂਸ ਕੱਢਿਆ? ਜੇ ਕੰਮ ਕਰਨ ਨੂੰ ਕਹੀਏ ਤੇ ਜਲੂਸ ਹੋ ਗਿਆ।
ਮੈਂ ਨਹੀਂ ਕਰਨਾ ਕੰਮ ਕੁੰਮ, ਘਰੋਂ ਕੱਢ ਦੋ ਮੈਨੂੰ।
ਪੁੱਤ ਉਹਦੇ ਵਾਸਤੇ ਦੋਵੇਂ ਇੱਕੋ ਜਿਹੇ ਆ, ਇੱਕੋ ਜਿਹੇ ਹੀ ਆ ਦੋਵੇਂ ਤੁਸੀਂ।
ਹੋ ਜਾਈ ਆ ਇਹਨੇ।
ਹਾਂ, ਏਦਾਂ ਨਹੀਂ ਕਰੀਦੇ।
ਨਹੀਂ, ਘਰੋਂ ਕੱਢਣ ਦਾ ਤਾਂ ਮਤਲਬ ਤਾਂ
ਹੁਣ ਉਹ ਕੰਮ ਕਰਦਾ ਉਹਦਾ ਤੇ ਨਾਂ ਲਊਗਾ ਹੀ।
ਉਹ ਡੈਡੀ ਨੇ ਜ਼ਿਆਦਾ ਹੀ ਸਿਰ ਚੜਾਇਆ ਉਹਨੂੰ।
ਚੱਲ ਵੀਰ ਤੂੰ ਨਾ
ਸਿਰ ਕਾਹਦਾ ਹੁਣ, ਜੇ ਉਹਦਾ ਕਹਿਣਾ ਤੇ ਅਗਲਾ ਮੰਨਦਾ ਨਾ।
ਚੱਲ ਚੁੱਪ ਕਰ ਮੇਰਾ ਵੀਰ, ਇਹਨੂੰ ਨਾ ਚੱਲ ਚੱਲ ਚੁੱਪ ਕਰ, ਮੈਂ ਉਹਨੂੰ ਹੁਣ ਕਹਿ ਕੇ ਵੇਖ ਲੈਨੀ ਆ।
ਮੈਂ ਵੀ ਮੰਨਦਾ ਹੀ, ਮੇਰਾ ਮੰਨਦੇ ਜੇ ਕਹਿਣਾ
ਕੀ ਕਹਿੰਦਾ ਕੀ ਆ ਇਹ ਹੁਣ ਤੈਨੂੰ, ਤੂੰ ਦੱਸ ਮੈਨੂੰ।
ਕਿੱਦਾਂ ਯਾਰ ਕਹਿਣਾ ਕੀ ਆ, ਇੱਕੋ ਹੀ ਗੱਲ ਫੜੀ ਹੋਈ, ਮੈਂ ਬਾਹਰ ਜਾਣਾ, ਬਾਹਰ ਜਾਣਾ।
ਹਾਂ
ਤੇ ਜਾਣਾ ਹੀ ਆ ਬਾਹਰ, ਭੇਜੋ ਫਿਰ।
ਤੇ ਕੋਈ ਨਹੀਂ, ਭੇਜ ਦੇ। ਮੈਂ ਤੈਨੂੰ ਰਾਤੀ ਵੀ ਆਖਿਆ ਸੀ ਵੀ ਭੇਜ ਦੇ।
ਬਾਹਰ ਹੁਣ ਜੇ ਮੇਰੀ ਗੱਲ ਸੁਣ,
ਭੇਜ ਦੇ ਬਾਹਰ।
ਪਰਸੋਂ 7 ਲੱਖ ਰੁਪਇਆ ਲੈ ਕੇ ਆਏ ਆ, ਤਾਂ ਮੈਂ ਤੇਲ ਵਾਸਤੇ ਪੈਸੇ ਨਹੀਂ ਦਿੰਦੇ ਇਹ।
ਤੇ 7 ਲੱਖ ਕੰਮ ਕਰਦੇ ਤੇ ਲੈ ਕੇ ਆਏ ਆ, ਫਰੀ ਦਿੰਦਾ ਦਿੰਦੇ ਤੈਨੂੰ।
ਤੇ ਫਿਰ ਮੈਨੂੰ ਵੀ ਦੋ ਨਾ, ਮੈਂ ਵੀ ਇਸੇ ਘਰ 'ਚ ਰਹਿਣਾ।
ਜੇ ਕਹੀਏ ਮਾੜਾ ਹੱਥ ਬਣਾ ਵਡਾਉਣਾ ਉੱਥੇ ਜਾ ਕੇ।
ਵੱਡਾ ਹੁਣ ਵਡਾਇਆ ਬਥੇਰਾ ਹੱਥ ਤੁਹਾਡਾ, ਤੁਸੀਂ ਕਿਹੜਾ ਕਦਰ ਪਾਉਂਦੇ?
7 ਲੱਖ ਮਿਹਨਤ ਕਰੀਦੀ ਸਵੇਰ ਤੋਂ ਜਾ ਕੇ
ਤੇ ਪੁੱਤ ਜਾਇਆ
ਤੇ ਮੈਂ
ਸ਼ਾਮ ਤੱਕ।
ਕਰਨਾ ਤੂੰ ਵੀ,
ਵੀ ਤੇ ਤੇਰਾ ਮੁੰਡਾ ਹੀ ਆ, ਜੇ ਛੋਟਾ ਮੁੰਡਾ ਵਾ ਤੇ।
ਉਹ ਜਾਇਆ ਕਰ ਤੂੰ ਵੀ ਫੈਕਟਰੀ, ਗੇੜਾ ਹੀ ਮਾਰ ਆਇਆ ਕਰ, ਹੋਰ ਕੁਝ ਨਹੀਂ।
ਯਾਰ ਮੁੰਡਾ ਤੇ ਹੈਗਾ, ਕਹਿਣਾ ਤੇ ਮੰਨਣਾ।
ਪਿਓ ਸਿਆਣਾ ਵਾ, ਉਹ ਕੰਮ ਕਰੇ ਤੇ ਤੁਸੀਂ ਵਿਹਲੇ ਫਿਰੋ ਪੁੱਤ, ਇਹ ਵੀ ਵਧੀਆ ਗੱਲ ਨਹੀਂ ਨਾ ਹੈਗੀ।
ਇਹਨੂੰ ਪੁੱਛ ਕਦੀ ਗਿਆ ਫੈਕਟਰੀ ਗੇੜਾ ਮਾਰਿਆ, ਵੜਿਆ ਕਦੀ ਫੈਕਟਰੀ? ਬੋਲ, ਤੈਨੂੰ ਕਹਿ ਰਿਹਾ।
ਉਹ ਡੈਡੀ ਜਾਂਦਾ ਹੀ ਸੀਗਾ, ਜਦੋਂ ਦਾ 2 ਸਾਲ ਹੋ ਗਏ ਨਿੱਕੇ ਨੂੰ ਜਾਂਦਿਆਂ, ਉਦੋਂ ਦਾ ਹੀ ਨਹੀਂ ਜਾਣ ਲੱਗਾ। ਜਾਂਦਾ ਹੀ ਸੀਗਾ ਫੈਕਟਰੀ, ਮੈਂ ਹੀ ਖੋਲਦਾ ਸੀ ਫੈਕਟਰੀ, ਕੌਣ ਖੋਲਦਾ ਸੀ ਤੁਹਾਨੂੰ ਤੇ ਪਤਾ ਵੀ ਨਹੀਂ ਹੁੰਦਾ ਸੀ।
ਤੇ ਜਾਂਦਾ ਜਾਂਦਾ ਵੀ ਤੇ ਖਰਚੇ ਵੀ ਖੁੱਲੇ ਕਰਦਾ ਸੀ।
ਤੇ ਡੈਡੀ ਜਿੱਦਣ ਦਾ ਬਾਹਰ ਜਾਣ ਨੂੰ ਕਿਹਾ, ਉਦੋਂ ਦਾ ਹੀ ਤੁਹਾਨੂੰ ਪਤਾ ਨਹੀਂ ਕੀ ਸੱਪ ਸੁੰਘ ਗਿਆ ਵਾ। ਕਿਹਾ ਕਦੀ ਮੈਨੂੰ ਵੀ ਆ ਲੈ ਪੁੱਤ ਪੈਸੇ ਲੈ ਲਾ, ਖਰਚ ਲਾ, ਜਾਂ ਤੁਸੀਂ ਮੈਨੂੰ ਕਦੀ ਬਿਠਾ ਕੇ ਪੁੱਛਿਆ ਵੀ ਕੀ ਗੱਲ ਆ, ਵੀ ਤੂੰ ਕੰਮ ਤੇ ਨਹੀਂ, ਫੈਕਟਰੀ ਨਹੀਂ ਵੜਦਾ? ਤੁਸੀਂ ਭਾਵੇਂ ਤੀਜੇ ਮਹੱਲੇ ਉੱਥੇ ਲੋਕਾਂ ਨੂੰ ਕਹਿੰਦੇ ਫਿਰਦੇ ਜੇ ਉਹ ਮੋੜ ਤੇ ਬੈਠਾ ਵਾ, ਉਹ ਤੁਹਾਨੂੰ
ਤੇ ਦੇਖਦੇ ਹੀ ਆ ਤੇ ਲੋਕ ਸਾਨੂੰ ਦੱਸਦੇ ਹੀ ਆ ਤੇ ਕਹਿੰਦੇ ਆ।
ਤੇ ਤੁਹਾਨੂੰ ਨਿੱਕਾ ਹੀ ਚਵਾਤੀਆਂ ਲਾਉਂਦਾ ਵਾ,
ਨਿੱਕਾ ਚਮੰਦੀਆਂ ਕਾਹਦੀਆਂ ਲੈਂਦਾ? ਤੂੰ ਆਪਣੀ ਆਦਤਾਂ ਸੁਧਾਰ।
ਉਹੀ ਲਾਉਂਦਾ ਤੁਹਾਨੂੰ ਉਹੀ ਚਵਾਤੀਆਂ ਲਾਉਂਦਾ। ਉਹ ਤਾਂ ਮੈਨੂੰ ਵੇਖਣਾ ਹੀ ਨਹੀਂ ਚਾਹੁੰਦਾ, ਇਸੇ ਕਰਕੇ ਕਹਿੰਦਾ ਘੱਲੋ ਬਾਹਰ। ਠੀਕ ਆ, ਭੇਜ ਦਾਂਗੇ ਪੈਸੇ ਤਾਂ।
ਬਾਹਰ ਭੇਜ ਦਾਂਗੇ, ਉਹ ਕਹੇ ਹੁਣ ਕਿਸੇ ਪਾਸੇ ਪੈਸੇ ਵੀ ਆਣਗੇ ਫੇਰ ਹੀ ਆ।
ਕਾਕੇ ਚੁੱਪ,
ਕਿਹੜੇ ਪੈਸੇ?
ਹਾਂ,
ਕਾਕੇ ਚੁੱਪ ਕਰ ਜਾ,
ਉਹ ਇੱਕ ਮਿੰਟ ਭੂਆ, ਕਿਹੜੇ ਪੈਸੇ?
ਚੁੱਪ
ਪੈਸੇ ਬਾਹਰ ਲੱਗਣ ਨੂੰ 5
ਕਿੰਨੇ
ਚੁੱਪ,
ਰੁਪਈਆਂ ਦੀ ਚਾਹੀਦੀ ਆ, 20 ਲੱਖ ਰੁਪਈਆ ਕਹਿੰਦੇ ਲੱਗਣਾ,
ਕਿੰਨੇ ਪੈਸੇ ਤੁਹਾਡੇ ਕੋਲ? ਕਿਹੜੇ ਪੈਸੇ ਨਹੀਂ? ਦੋ ਜਦੋਂ ਮੈਂ ਸੀਗਾ ਨਾ, ਟੈਚੀ ਭਰ ਭਰ ਪੈਸਿਆਂ ਦੇ ਲਿਆਉਂਦੇ ਸੀ ਆਪਾਂ। ਆਹ ਕੋਠੀ ਆਪਾਂ ਉਦੋਂ ਹੀ ਬਣਾਈ ਸੀਗੀ।
ਤੇ ਖਰਚੇ ਨਹੀਂ ਹੁੰਦੇ। ਬਣਾਈ ਤੇ ਆਪਾਂ ਕਿਤੇ ਕਹਿੰਦੇ ਨਹੀਂ, ਤੇ ਮਿਹਨਤ ਕੀਤੀ ਆ ਤੁਸੀਂ ਤੇ ਬਣਾਈ ਆ।
ਪਹਿਲਾਂ ਕੀ ਸੀਗਾ ਆਪਣੇ ਕੋਲ? ਤੇ ਫੇਰ ਕੀਤੀ ਹੈ, ਤੇ ਹੁਣ ਕੀ ਹੋ ਗਿਆ?
ਉਹ ਕਾਕੇ ਚੁੱਪ ਕਰ ਜਾ। ਕੱਲ ਦਾ ਤੈਨੂੰ ਮੈਂ ਕਦੋਂ ਦਾ ਵੇਖਣ ਡਈ ਆ ਵੀ ਆਪਣੇ ਡੈਡੀ ਗਾੜੀ ਬੋਲ।
ਦੁਬਾਰਾ ਬੋਲ। ਜਿੱਦਣ ਦਾ ਨਾ ਮੈਂ ਬਾਹਰ ਜਾਣ ਨੂੰ ਕਿਹਾ ਵਾ, ਉਦੋਂ ਦਾ ਤੁਹਾਨੂੰ ਮੈਂ ਰੜਕਣ ਲੱਗ ਗਿਆ ਵਾ, ਠੀਕ ਹੈ ਨਾ? ਪਹਿਲਾਂ ਸਾਰਾ ਕੁਝ ਚੰਗਾ ਭਲਾ ਸੀ, ਫੈਕਟਰੀ ਖੋਲਣੀ, ਸਾਰਾ ਕੁਝ ਕਰਨਾ, ਉਦੋਂ ਮੈਂ ਬੜਾ ਚੰਗਾ ਲੱਗਦਾ ਸੀ ਤੁਹਾਨੂੰ, ਪੁੱਤ ਪੁੱਤ ਕਰਦੇ ਫਿਰਦੇ ਸੀ। ਜਿੱਦਣ ਦਾ ਮੈਂ ਤੁਹਾਨੂੰ ਬਾਹਰ ਜਾਣ ਨੂੰ ਕਹਿ ਦਿੱਤਾ, ਬਸ ਉਦੋਂ ਦਾ ਤੁਸੀਂ ਨਿੱਕੇ ਨੂੰ ਹਟਾ ਲਿਆ, ਪੜ੍ਹਨੋਂ ਹਟਾ ਕੇ ਉਹਦਾ ਵਿਆਹ ਕਰਤਾ ਸਭ। ਮੇਰੇ ਬਾਰੇ ਸੋਚਿਆ ਤੁਸੀਂ?
ਤੇ ਅਸੀਂ ਤੈਨੂੰ ਕਹਿੰਦੇ ਨਹੀਂ ਵਿਆਹ ਵੱਲੋਂ,
ਮੈਂ ਪਹਿਲਾਂ ਤੁਸੀਂ ਤੁਹਾਡਾ ਫਰਜ਼ ਕੀ ਬਣਦਾ ਸੀ?
ਕੀ ਫਰਜ਼ ਬਣਦਾ ਸਾਡਾ?
ਕੁੜੀ ਦਾ ਵਿਆਹ ਕੀਤਾ, ਮੇਰਾ ਕਰੋ ਵਿਆਹ।
ਤੇ ਤੈਨੂੰ ਤੇ ਉਦੋਂ ਕਹਿਣ ਦੇ ਵਿਆਹ ਤੇਰਾ, ਤੂੰ ਕਹਿੰਦਾ ਮੈਂ ਬਾਹਰ ਜਾਣਾ।
ਤੇ ਬਾਹਰ ਤੁਸੀਂ ਫਿਰ ਘੱਲ ਦੇ, ਉਦੋਂ ਕਿਹੜਾ ਆਪਣੇ ਕੋਲ ਪੈਸੇ ਨਹੀਂ ਸੀ?
ਇੱਕ ਪਾਸੇ ਥੋੜਾ ਬਾਹਰ ਉਸੇ ਟਾਈਮ ਬਾਹਰ ਘਲਾਈਦਾ, ਪਹਿਲਾਂ ਵਿਆਹ ਦੇ ਪੈਸੇ ਲਾਈਏ, ਮੁੜ ਕੇ ਬਾਹਰ ਤੇ ਪੈਸੇ ਲਾਈਏ।
ਦੇਖੋ, ਠੀਕ ਹੈ ਨਾ, ਤੁਸੀਂ ਹੁਣ ਸਾਰੀਆਂ ਗੱਲਾਂ ਛੱਡੋ, ਭੇਜਣਾ ਕਿ ਨਹੀਂ ਭੇਜਣਾ ਬਾਹਰ?
ਪੁੱਤ ਚੁੱਪ ਕਰ, ਚੁੱਪ ਕਰ ਜਾ ਮੇਰਾ ਪੁੱਤ, ਮੈਂ ਸਮਝਾਉਣੀ ਤੇਰੇ, ਚੁੱਪ ਨਹੀਂ ਤੂੰ।
ਉਹ ਮੈਂ ਭੂਆ ਚੋਪੀਆਂ, ਮੈਂ ਤਾਂ ਇਹਨਾਂ ਦੇ ਅੱਗੇ ਚੁੱਪ ਹੀ ਕੀਤਾ, ਮੈਂ ਤਾਂ ਕਦੀ ਬੋਲਦਾ ਹੀ ਕੱਖ ਨਹੀਂ।
ਮੈਂ ਬੜੇ ਚਿਰ ਦੀ ਤੈਨੂੰ ਦੇਖਣ ਡਈ, ਬਹੁਤ ਬੋਲਦਾ ਆ
ਬੋਲਦਾ ਕੁੱਖ ਨਹੀਂ ਅਜੇ,
ਮੈਂ ਇਹਨਾਂ ਦੇ ਸਾਹਮਣੇ ਕਦੀ ਨਹੀਂ ਬੋਲਦਾ।
ਤੂੰ, ਆਪਣੇ ਡੈਡੀ ਦਾ ਮਾਸਾ ਨਹੀਂ ਲਿਹਾਜ਼ ਕਰਦਾ। ਮੈਂ ਤੈਨੂੰ ਹੁਣ ਇਹ ਵੀ ਕਹਿੰਦੀ
ਲਿਹਾਜ਼ ਮੈਂ ਕੀ ਕਰਾਂ ਇਹਨਾਂ ਦਾ, ਮੈਨੂੰ
ਅਜੇ ਤੇਰੇ ਸਾਹਮਣੇ
ਹੈਂ, ਠੀਕ
ਘੱਲਣ ਬਾਹਰ।
ਆ, ਅਜੇ ਕਹਿੰਦਾ ਮੈਂ ਬੋਲਦਾ ਨਹੀਂ ਆ।
ਹੈ। ਉਹ ਮੈਨੂੰ ਫੋਨ ਤੇ ਵੀ ਇਹੀ ਗੱਲ ਆਂਦਾ ਰਹਿੰਦਾ ਵੀ ਮੈਨੂੰ ਬਹੁਤ ਬੋਲਦਾ ਮੁੰਡਾ। ਮੈਂ ਨਹੀਂ ਸਿਆਣਾ ਵਾ ਉਹ,
ਤੇਰੇ ਸਾਹਮਣੇ ਵੀ
ਮੈਂ
ਠੀਕ ਹੈ।
ਚੁੱਪ ਕਰਨ ਡਿਆ, ਤੇਰੇ ਸਾਹਮਣੇ ਵੀ ਚੁੱਪ ਕਰਨ ਡਿਆ।
ਤੇ ਤੂੰ ਹਟਦਾ ਹੀ ਨਹੀਂ ਬੋਲਣਾ, ਮੇਰੀ ਤੇ ਸ਼ਰਮ ਕਰ ਲਓ ਮਾੜੀ ਮੋਟੀ।
ਦੇਖ,
ਪੈਸਾ ਇਹ ਨਹੀਂ ਦਿੰਦੇ ਕੋਈ ਮੈਨੂੰ ਨਾ, ਇੰਨਾ ਰੁਪਈਆ ਪਤਾ ਨਹੀਂ ਕਿੱਥੇ ਲੈ ਕੇ ਜਾਣੇ।
ਵਾਹ, ਕਿੱਥੋਂ ਲਿਆਉਣਾ, ਕਿੱਥੋਂ ਲਿਆਉਣਾ ਪੈਸੇ?
ਮਾਂ ਮੇਰੀ ਦੇ ਦਿੰਦੀ ਪੈਸੇ, ਇਹਦਾ ਰੁਪਈਆ ਨਹੀਂ ਕੱਢਦੇ, ਕੱਟਦੇ ਨਹੀਂ ਆ
ਪੈਸੇ ਕਿੱਥੋਂ ਲੈ ਕੇ ਆਉਣੇ? ਨਹੀਂ ਤੇ ਮਾਂ ਕੀ ਕਿੱਥੋਂ ਦਿੰਦੀ ਆ? ਉਹ ਵੀ ਇੰਨਾ ਕੁ ਦਿੰਦੀ, ਕੱਢਦੇ
ਜੇ ਮਾਂ ਵੀ ਸਾਡੇ
ਉਹ ਵੀ।
ਨਹੀਂ।
ਦਿੰਦੀ ਆ ਤੈਨੂੰ,
ਹਾਂ ਤਾਂ ਕੋਈ ਗੱਲ ਨਹੀਂ,
ਕਮਾਲ ਕਰਦਾ ਤੂੰ।
ਉਹ ਕਿੱਥੋਂ ਲਿਆ ਰਹੀ ਆ
ਫਿਰ ਤੁਸੀਂ ਕਿਉਂ ਨਹੀਂ ਦੇ ਦਿੰਦੇ ਫਿਰ?
ਮੈਂ ਤੇਰੇ ਨਾਲ
ਤੈਨੂੰ? ਜੋ
ਕਿਉਂ
ਪਿਆਰ ਨਾਲ ਸਗੋਂ ਸਮਝਾਉਣ
ਕੰਮ
ਨਹੀਂ ਦੇ ਦਿੰਦੇ ਪੈਸੇ ਮੈਨੂੰ ਦੱਸੋ?
ਡਈ ਹੈਂ।
ਤੈਨੂੰ ਪਿਆਰ ਨਾਲ ਕਿੰਨੇ ਚਿਰ ਦੀ ਮੈਂ ਸਮਝਾਉਂਦੀ, ਬੱਸ ਕਰ ਬੱਸ ਕਰ।
ਉਹ ਵਿਚਾਰੀ ਚੰਗੀ ਆ ਜਿਹੜੀ ਦੇ ਦਿੰਦੀ ਆ।
ਚੱਲ ਵੀਰ ਮੇਰੀ ਗੱਲ ਸੁਣ, ਤੂੰ ਸਮਝ, ਠੀਕ ਹੈ, ਲਾ ਦੇ ਬਾਹਰ ਤੇ ਪੈਸੇ, ਕੋਈ ਗੱਲ ਨਹੀਂ, ਲੱਭ ਏਜੰਟ ਲਾ ਦੇ ਪੈਸੇ। ਤੇਰੇ ਨਾਲ ਮੈਂ ਖਲੋਨੀ, ਮੈਂ ਤੇ ਜਾ ਕੇ ਤੇਰੇ ਭਾਜੀ ਨੂੰ ਕਹਿੰਦੀ ਦੇ ਪੈਸੇ ਇਹਨਾਂ ਨੂੰ ਥੋੜੇ ਬਹੁਤ।
ਬਾਹਰ ਓਏ ਪੈਸੇ ਲਾਉਣ ਦੀ ਗੱਲ ਨਹੀਂ ਹੈਗੀ, ਇਹ ਆਪਣੀ ਆਦਤਾਂ ਦੇ ਸੁਧਾਰੇ।
ਹਾਂ
ਬੋਲਦਾ ਵੇਖ ਕਿੱਦਾਂ।
ਇਹਨਾਂ ਨੇ ਨਹੀਂ ਲਾਉਣੇ, ਲਾਉਣੇ ਹੁੰਦੇ ਤੇ 2 ਸਾਲ ਪਹਿਲਾਂ ਵੀ ਲਾ ਦਿੰਦੇ।
ਚੱਲ ਬੋਲਦਾ ਹੀ ਆ ਨਾ, ਕੋਈ ਨਹੀਂ, ਇਹ ਵੀ ਬਾਹਰ ਦਾ ਨਜ਼ਾਰਾ ਦੇਖ ਲੈ, ਜਦੋਂ ਕੱਲਾ ਰਹੂਗਾ ਇਹਨੂੰ ਪਤਾ ਲੱਗੂ ਵੀ ਕਿੱਦਾਂ ਬਾਹਰ ਪਰਦੇਸਾਂ 'ਚ ਰਹੀਦਾ।
ਹਾਂ, 2 ਸਾਲ, 2 ਸਾਲ ਮੇਰੀ ਸ਼ਕਲ ਵੇਖਦੇ ਹੀ ਪਤਾ ਨਹੀਂ ਕੀ ਹੋ ਜਾਂਦਾ ਇਹਨਾਂ ਨੂੰ। ਲੈ ਆਪਾਂ ਕਿੱਥੋਂ ਘਰ ਆ ਗਏ, ਆਹ ਕੀ ਕਰਤਾ। ਮੈਨੂੰ ਜਿੰਨਾ ਤੱਕ ਮੈਂ ਇਹਨਾਂ ਦੀ ਸ਼ਕਲ ਅੱਗੇ ਰਹਿਣਾ, ਇਹਨਾਂ ਨੇ ਬੋਲੀ ਤੁਰੀ ਜਾਣਾ, ਬੋਲੀ ਜਾਣਾ।
ਅਸੀਂ ਤੇ ਤੈਨੂੰ ਬੜਾ ਕਹਿੰਨੇ ਆ ਨਾ, ਤੂੰ ਬੜਾ ਸਾਡਾ ਕਰਦਾ ਵਾ।
ਜੇ ਬੋਲੀਏ ਨਾ ਨਾ ਤਾਂ ਮਾਂ ਪਿਓ ਨੂੰ ਚੰਗੇ ਲੱਗੀਦਾ ਆ, ਤੂੰ ਬੋਲਦਾ ਆ ਨਾ ਤਾਂ ਹੀ ਉਹਨਾਂ ਨੂੰ ਗੁੱਸਾ ਚੜਦਾ ਆ,
ਜਦੋਂ ਵੇਖ ਲਾ ਇੱਧਰ ਗਿਆ ਈ ਉੱਧਰ ਗਿਆ ਈ, ਮਾਂ ਦੀ ਨੀ ਪੁੱਛ ਲਾ, ਹੁਣੇ ਗਿਆ ਜੇ ਹੁਣੇ ਗਿਆ ਜੇ।
ਹਨਾ। ਉਹ ਨਿੱਕਾ ਮਿੱਠਾ ਪਿਆਰਾ ਹੋ ਗਿਆ, ਉਹਨੇ ਸਭ ਕੁਝ ਖਾਈ ਜਾਣਾ ਤੇ ਤੂੰ ਫਿਰ ਵੇਂਦਾ ਰਹੀਂ ਸਾਹ ਦਾ।
ਮੈਨੂੰ ਬਾਹਰ ਘੱਲ ਦੇਣ, ਮੈਨੂੰ ਲੋੜ ਵੀ ਨਹੀਂ ਕਰ
ਚੱਲ ਕੋਈ ਨੀ ਵੀਰ, ਲਾ ਦੇ ਪੈਸੇ ਤੂੰ, ਲੱਭ ਏਜੰਟ।
ਸਾਰਾ ਕੁਝ ਨਿੱਕੇ ਦੇ ਨਾਂ ਤੇ ਕਰ ਦੇਣ।
ਕੋਈ ਨੀ, ਆਪੇ ਦੇਖਦੇ ਆ, ਲੱਭਦੇ ਆ ਫਿਰ, ਹੋਰ ਕੀ ਆ।
ਆਹ ਲੱਭ ਏਜੰਟ ਤੂੰ, ਕੋਈ ਗੱਲ ਨਹੀਂ ਆ। ਮੈਂ ਨਹੀਂ ਤੇ ਕਹਿਣਾ ਤੇ ਮੈਂ ਮਨਜੀਤ ਨੂੰ ਭੇਜਾਂ, ਗੱਲਬਾਤ ਕਰਕੇ ਤੇ ਕਰੋ ਕੋਈ ਗੱਲਬਾਤ।
ਕੋਈ ਨੀ, ਕਰਨਾ ਮੈਂ ਫੋਨ ਤੇ ਗੱਲ ਉਹਦੇ ਨਾਲ ਵੀ ਕਰ ਲੈਣਾ ਮਨਜੀਤ ਨਾਲ, ਕਿ ਭਾਈ ਆਹ ਗੱਲਬਾਤ ਕਹਿ ਰਿਹਾ ਵਾ, ਕੱਲ ਨੂੰ ਮੁੜ ਕੇ।
ਹਾਂ ਹਾਂ, ਇਹਦਾ ਨਾ ਵਧੀਆ ਨੀ ਲੱਗੀਦਾ, ਆਪਣੇ ਘਰ ਦਾ ਪਾਜ ਨਿਕਲਦਾ, ਕੀ ਆਂਢ ਗੁਆਂਢ ਕਹਿੰਦਾ ਹੋਊਗਾ ਵੀ ਰੋਜ਼ ਦਿਹਾੜੀ ਆਹੀ ਕੁਝ ਕਰਦੇ ਰਹਿੰਦੇ ਆ ਪਿਓ ਪੁੱਤ, ਚੰਗਾ ਥੋੜੀ ਲੱਗਦਾ।
ਯਾਰ ਅਸੀਂ ਤੇ ਇਹਨੂੰ ਸਮਝਾਉਂਦੇ ਵੀ ਆ, ਇਹ ਸਮਝਦਾ ਨਹੀਂ ਕਿਸੇ ਗੱਲ ਨੂੰ।
ਉਹ ਤੇ ਤੂੰ ਇੰਨਾ ਬੋਲਦਾ, ਉਹ ਇੰਨਾ ਉੱਚਾ ਬੋਲਦਾ ਆ, ਚੰਗੀ ਗੱਲ ਥੋੜੀ ਆ। ਫੇਰ ਕਹਿਣਾ ਭੂਆ ਵੀ ਆਣ ਕੇ ਬੋਲ ਗਈ ਮੈਨੂੰ।
ਚਲੋ ਠੀਕ ਆ, ਚੱਲ ਮੈਂ ਹੁਣ ਤੇਰੀ ਭੂਆ ਦੇ ਕਹਿਣ ਤੇ ਨਾ ਦੇਖਦਾ, ਗੱਲ ਚਲਾਉਣਾ ਫੇਰ
ਹਾਂ
ਕੀ ਗੱਲ ਚਲਾਉਣੀ ਹੈ? 2 ਸਾਲ ਹੋ ਗਏ, 2 ਸਾਲ ਹੋ ਗਏ ਮੈਨੂੰ ਕਹਿੰਦੇ ਨੂੰ ਗੱਲ ਚਲਾਣੀ, ਗੱਲ ਚਲਾਣੀ।
ਤੇਰੇ ਬਾਹਰ ਜਾਣ ਵੱਲੋਂ।
ਕਾਹਦੀ ਗੱਲ ਚਲਾਣੀ?
ਵੇ ਬੋਲਦਾ ਕਿੱਦਾਂ,
ਆਹ ਹਾਏ, ਤੁਸੀਂ ਕੀ ਮੁੰਡੇ ਦੇ ਮਗਰ ਪਏ ਹੋਏ ਹੋ? ਬਸ ਵੀ ਕਰੋ, ਕੱਲ ਪਰਸੋਂ ਦੀ ਜਿੱਦਾਂ ਦੀ ਭੈਣ ਆਈ ਆ ਤੇ ਕੋਈ ਨੀ ਪੁੱਤ, ਤੂੰ ਰੋਟੀ ਰੋਟੀ ਖਾਧੀ, ਆ ਚੱਲੀਏ ਅਸੀਂ ਨਾ।
ਤੇਰਾ ਵੀ ਚੰਬੜਾਇਆ ਹੋਇਆ ਏ।
ਹਾਂ ਹਾਂ, ਚੱਲ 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 ਚੱਲ।
ਹਾਂ ਮਾਤਾ, ਤੂੰ ਨਾ ਆਵੇਂ ਨਾ ਤਾਂ ਇਹ ਮੈਨੂੰ ਜੀਣ ਨਾ ਦੇਣ, ਘਰੇ ਨਾ ਰਹਿਣ ਦੇਣ ਮੈਨੂੰ। ਓਕੇ।
ਹੁਣ ਦੱਸ ਕੀ ਕਰੀਏ? ਘੱਟ ਤੋਂ ਘੱਟ 30-35 ਲੱਖ ਰੁਪਈਆ ਲੱਗਣਾ।
ਅੱਛਾ
20 ਲੱਖ ਰੁਪਈਆ ਪਹਿਲਾਂ ਮੰਗਦਾ ਪਿਆ ਏਜੰਟ।
ਠੀਕ ਆ।
ਕਾਗਜ਼ ਪੱਤਰ ਇਹਨੇ ਪਹਿਲੇ ਲਾ ਲਾ ਕੇ ਪਹਿਲਾਂ ਖਰਾਬ ਕੀਤੇ ਆ, ਤੇ 20 ਲੱਖ ਪਹਿਲਾਂ ਕਹਿੰਦੇ ਆ।
ਅੱਛਾ ਚੱਲ ਕੋਈ ਨੀ ਆ, ਤੂੰ ਤੇਰੇ ਕੋਲ ਜਿੰਨੀ ਗੁੰਜਾਇਸ਼ ਆ ਕਰ, ਬਾਕੀ ਤੂੰ ਆਪਣੇ ਭਾਜੀ ਨੂੰ ਤੂੰ ਕਹਿਣਾ ਤੂੰ ਕਹਿ ਦੀ, ਨਹੀਂ ਤੇ ਮੈਂ ਕਹਿ ਦੂੰਗੀ।
ਠੀਕ ਆ,
ਘਰ ਜਾ ਕੇ ਸੁਰ ਸਲਾਹ ਕਰਦੇ ਆ, ਕਲੇਸ਼ ਘਰ ਚੋਂ ਮੁਕਾਓ ਜਿੱਦਾਂ ਮੁੱਕਦਾ ਆ, ਨਹੀਂ ਚੰਗਾ ਲੱਗਦਾ ਕਲੇਸ਼ ਘਰ ਦੇ ਵਿੱਚ।
ਠੀਕ ਆ, ਠੀਕ ਠੀਕ। ਚਲੋ ਤੁਸੀਂ ਜਾ ਕੇ ਫਿਰ ਕਰੋ ਸਲਾਹ ਮਾੜੀ ਜੀ, ਤੇ ਕੁਝ ਅਸੀਂ ਕਰਦੇ ਆ।
ਹਾਂ ਮੈਂ ਜਦੋਂ ਦੀ ਆਈ ਨਾ ਮੈਂ ਬੜੀ ਪਰੇਸ਼ਾਨ ਜੀ ਹੋਈ ਆ।
ਹਾਂ ਚੱਲ ਆ, ਰੋਟੀ ਪਾਣੀ ਸਵੇਰ ਦੇ ਖਪੇ ਹੋਏ ਆ।
ਠੀਕ ਆ, ਤੁਸੀਂ ਮੂੰਹ ਹੱਥ ਧੋ ਕੇ ਆਓ।
ਚਲੋ ਖਾਓ ਰੋਟੀ ਪਾਣੀ, ਬਹੁਤੀ ਟੈਨਸ਼ਨ ਨਾ ਲਓ।
ਠੀਕ ਆ। ਮੈਂ।
ਤੁਸੀਂ ਫੋਨ ਚਲਾਈ ਜਾਣ ਡੇ ਆ, ਘਰੇ ਕੀ ਗੱਲਾਂ ਹੋਣੀ ਤੁਹਾਨੂੰ ਪਹਿਲਾਂ ਪਤਾ ਕੱਖ ਦਾ?
ਕੀ ਹੋ ਗਿਆ? ਇੰਨੀ ਤਵੀ ਪਈ ਆ, ਕੀ ਚੱਕਰ ਹੋ ਗਿਆ?
ਤਪੀ ਪਈ ਆ। ਡੈਡੀ ਜੀ ਕੀ ਕਹਿਣ ਡੇ ਆ ਤੇ ਭੂਆ ਜੀ ਕੀ ਗੱਲ ਕਰਨ ਡੇ ਆ?
ਕੀ ਗੱਲ ਕਹਿਣ ਦੇ ਹੁਣ?
ਪਹਿਲਾਂ ਸੁਣ ਤੇ ਲਿਆ ਕਰੋ ਬਾਹਰ ਦੀਆਂ ਗੱਲਾਂ।
ਮੈਨੂੰ ਤਾਂ ਬੁਲਾਇਆ ਨਹੀਂ, ਮੇਰੇ ਤੋਂ ਬਿਨਾਂ ਤਾਂ ਡੈਡੀ ਕੋਈ ਗੱਲ ਨਹੀਂ ਕਰਦਾ। ਅੱਜ ਡੈਡੀ ਗੱਲ
ਤੁਹਾਡੇ ਕਹਿਣਾ ਨਹੀਂ ਨਾ ਕਰਦੇ, ਅੱਜ ਤੇ ਕਰਦੇ ਪਏ ਆ ਨਾ ਘਰ ਗੱਲਾਂ।
ਚੱਲ ਬਹਿ ਤਾਂ ਜਾ, ਮੈਨੂੰ ਪਤਾ ਤਾਂ ਲੱਗੇ ਕਿਹੜੀ ਗੱਲ ਹੋਈ ਆ।
ਬਵਾਂ ਕੀ ਕਹਿੰਦੇ ਆ ਹੁਣ ਕੀ ਕਹਿੰਦੇ ਕੀ ਆ? ਤੁਸੀਂ ਪਹਿਲਾਂ ਗੱਲ ਸੁਣ ਤੇ ਲਿਆ ਕਰੋ ਬਾਹਰ ਦੀਆਂ।
ਚੱਲ ਮੈਨੂੰ ਪਤਾ ਤਾਂ ਲੱਗੇ ਕੀ ਗੱਲ ਹੋ ਰਹੀ ਆ।
ਕੀ ਗੱਲ ਕੀ ਹੋਣੀ? ਹੁਣ ਕਹਿੰਦੇ ਵੱਡੇ ਭਾਜੀ ਨੂੰ ਬਾਹਰ ਘੱਲਣਾ। ਪੈਸੇ ਹੈਗੇ ਪਹਿਲਾਂ ਪੈਸੇ ਕਢਾਉਣ ਵਾਸਤੇ?
ਵੱਡੇ ਬਾਹਰ ਕਿੱਥੋਂ ਘੱਲਣਾ? ਜਿਹੜੇ ਅੱਗੇ ਪੈਸੇ ਇੰਨੇ ਖਰਾਬ ਹੋਏ ਆ, ਉਹ ਕਿੰਨੇ ਭਰਨੇ?
ਤੁਹਾਡੇ ਕਹਿਣ ਨਾਲ ਨਾ, ਤੁਹਾਡੇ ਕਹਿਣ ਨਾਲ।
ਮੇਰੇ ਕਹਿਣ ਨਾਲ ਕੀ? ਮੇਰੇ ਕਹਿਣ ਨਾਲ ਹੀ ਹੋਣਾ ਸਾਰਾ ਕੁਝ।
ਤੁਹਾਡੇ ਕਹਿਣਾ ਕੱਖ ਨਹੀਂ ਹੋਣਾ, ਵੇਖ ਲਿਓ ਤੁਸੀਂ। ਭਾਜੀ ਨੂੰ ਜਹਾਜ਼ੇ ਵੀ ਚੜ ਜਾਣਾ, ਆਪਾਂ ਬਦਲੇ ਕੁੱਖ ਨਹੀਂ ਮਿਲਣਾ ਫਿਰ।
ਕਿਉਂ? ਜੇ ਭਾਜੀ ਨੇ ਜਹਾਜ਼
ਨਿਆਣੇ ਨੇ ਕੱਲ ਨੂੰ ਵੱਡੇ ਹੋ ਗਏ ਨਾ ਤੇ ਕੱਖ ਨਹੀਂ ਦੇਣਾ ਆਪਾਂ ਪੱਲੇ ਪੈਣਾ ਕੱਖ ਵੀ, ਤੇ ਤੁਸੀਂ ਵੇਖਦੇ ਰਹੋ ਫਿਰ।
ਨਹੀਂ ਨਹੀਂ, ਉਹ ਏਦਾਂ ਕੁਛ ਨਹੀਂ ਹੋਣਾ, ਤੂੰ ਟੈਨਸ਼ਨ ਫਰੀ ਰਿਹਾ ਕਰ।
ਤੁਹਾਡੇ ਕਹਿਣ ਨਾਲ ਨਹੀਂ ਨਾ ਹੋਣਾ, ਬਾਹਰ ਪਹਿਲਾਂ ਗੱਲਾਂ ਸੁਣੋ ਜਾ ਕੇ।
ਜੇ ਭਾਜੀ ਕੁਛ ਨਹੀਂ ਹੁੰਦਾ, ਜਿਹੜੀ ਵੀ ਗੱਲ ਹੋਊਗੀ ਡੈਡੀ ਨੇ ਆਪੇ ਮੇਰੇ ਨਾਲ ਕਰ ਲੈਣੀ।
ਡੈਡੀ ਨੇ ਕੋਈ ਗੱਲ ਨਹੀਂ ਕਰਨੀ ਤੁਹਾਡੇ ਨਾਲ। ਜੇ ਤੁਹਾਡੇ ਨਾਲ ਗੱਲ ਕਰਨੀ ਹੁੰਦੀ ਨਾ, ਪਹਿਲਾਂ ਸਾਡੇ ਨਾਲ ਕਰਦੇ, ਹੁਣ ਸਲਾਹ ਕਰਦੇ ਪਏ ਭੂਆ ਜੀ ਹੋਣਾ ਨਾਲ।
ਮੇਰੇ ਤੋਂ ਬਿਨਾਂ ਡੈਡੀ ਨਹੀਂ ਚੱਲਦਾ ਕਿਤੇ। ਕੋਈ ਸਲਾਹ ਨਹੀਂ, ਜਦੋਂ ਹੁਣ ਕੋਈ ਜਾਣਾ ਵੀ ਹੈ ਕਿਸੇ ਕੋਲ, ਜੇ ਇੰਨੇ ਪੈਸੇ ਲੱਗਣੇ ਉਹਨੇ ਡੈਡੀ ਮੇਰੇ ਨਾਲ ਗੱਲ ਕਰੂਗਾ ਹੀ ਕਰੂਗਾ।
ਵੇਖ ਲਿਓ ਤੁਸੀਂ। ਪਹਿਲਾਂ 2 ਲੱਖ ਰੁਪਇਆ ਬੁਲਟ ਚਲਾਤਾ, ਹੁਣ ਕਹਿੰਦੇ ਮੈਂ ਬਾਹਰ ਜਾਣਾ। ਆਹ ਚੰਗੀਆਂ ਗੱਲਾਂ ਭਾਜੀ ਦੀਆਂ ਵੀ।
ਉਹ ਕੁਛ ਨਹੀਂ ਹੁੰਦਾ, ਤੂੰ ਟੈਨਸ਼ਨ ਫਰੀ ਰਿਹਾ ਕਰ, ਮੈਂ ਆਪੇ ਗੱਲ ਕਰ ਲੂੰਗਾ ਡੈਡੀ ਨਾਲ।
ਹਾਂ ਤਾਂ ਕੋਈ ਨਾ, ਤੁਸੀਂ ਵੇਖ ਲਓ ਤੇ ਮੈਂ ਵੀ ਇੱਥੇ ਹੀ ਆ, ਵੇਖ ਲੈਂਦੀ ਕਿਹੜੀਆਂ ਗੱਲਾਂ ਹੁੰਦੀਆਂ।
ਕੋਈ ਗੱਲ ਨਹੀਂ, ਜੇ ਭਾਜੀ ਨੇ ਜਾਣਾ ਜਹਾਜ਼ ਤੇ ਤਾਂ ਪੈਸੇ ਹੀ ਪਾਉਣਾ ਆ, ਏਦਾਂ ਨਹੀਂ ਜਾਂਦਾ ਭਾਜੀ ਬਾਹਰ।
ਨਾ ਤੁਹਾਡੇ ਕਹਿਣਾ ਨਹੀਂ ਨਾ, ਜਦੋਂ ਚੱਲੇ ਫਿਰ ਤੁਹਾਨੂੰ ਪਤਾ ਲੱਗਣਾ, ਵੇਖ ਲਿਓ।
ਕੁਛ ਨਹੀਂ ਹੁੰਦਾ, ਜਿਹੜੇ ਲੱਗਣੇ ਪੇਪਰ, ਉਹ ਪੇਪਰ ਪੁੱਛਣਾ ਜਾਂ ਹੈਗੇ ਆ ਕਿ ਨਹੀਂ ਹੈਗੇ।
ਹਾਂ, ਸਭ ਹੈਗਾ ਭਾਜੀ ਕੋਲ।
ਉਹ ਜਾ ਜਾ, ਰੋਟੀ ਪਾਣੀ ਕੋਈ ਖਵਾ ਦੇ, ਚਾਹ ਪਾਣੀ ਦਾ ਕੋਈ ਨਾਮ ਨਹੀਂ, ਤਪੀ ਰਹਿੰਦੀ ਆ ਉਹਦੇ।
ਬਸ ਤੁਸੀਂ ਰੋਟੀ ਖਾਂਦੇ ਰਹੋ ਤੇ ਫੋਨ ਚਲਾਉਂਦੇ ਰਹੋ, ਬਸ ਤੁਸੀਂ ਇੱਥੇ ਬੈਠੇ ਰਹਿਣਾ ਵਾ। ਜਦੋਂ ਝਾਈ ਚੜ ਗਏ ਨਾ ਫਿਰ ਤੁਹਾਨੂੰ ਪਤਾ ਲੱਗਣਾ ਵਾ।
ਉਹ ਜਾ, ਨਹੀਂ ਕੁਛ ਹੁੰਦਾ, ਮੈਂ ਆਪੇ ਗੱਲ ਕਰੂੰਗਾ ਡੈਡੀ।
ਤੁਹਾਡੇ ਕਹਿਣਾ ਕੁੱਖ ਨਹੀਂ ਹੋਣਾ, ਵੇਖ ਲਿਓ। ਬਸ ਕੋਈ ਨਾ, ਇੱਥੇ ਹੀ ਆ।
ਗੱਲ ਤਾਂ ਇਹਦੀ ਸਹੀ ਆ, ਪਰ ਡੈਡੀ ਨੇ ਮੇਰੇ ਤੋਂ ਪੁੱਛੇ ਬਿਨਾਂ ਐਡਾ ਫੈਸਲਾ ਕਿੱਦਾਂ ਲੈ ਲਿਆ, ਉਹ ਵੀ 35 ਲੱਖ ਰੁਪਈਆ। ਅੱਛਾ, ਉਹ ਜਿਹੜੀ ਪਰਸੋਂ ਪੇਮੈਂਟ ਆਈ ਆ ਨਾ ਮਾਲ ਦੀ 7-8 ਲੱਖ ਰੁਪਈਆ, ਉਹ ਲੱਗਦਾ ਇਹਨੇ ਦੇਖ ਲਈ ਹੋਈ ਆ, ਤਾਂ ਹੀ ਕਰਕੇ ਇਹਦੇ ਇਰਾਦਾ ਵੀ ਮੈਂ ਬਸ ਜਿਹੜੇ ਉਹ 7-8 ਲੱਖ ਰੁਪਈਆ ਆਇਆ ਨਾ, ਉਹ ਖਰਾਬ ਕਰਾਦਾ ਇਹਨਾਂ ਦਾ ਤੇ ਆਪਣੇ ਤੇ ਲਾ ਲਾਂ। ਪਰ ਪੁੱਤ ਇਹਨੂੰ ਇਹ ਨਹੀਂ ਪਤਾ ਵੀ ਇਸ ਟਾਈਮ ਸਾਰਾ ਕੁਝ ਕਰਨ ਦੇ ਹੱਥ 'ਚ ਆ। ਚੱਲ ਕੋਈ ਨਾ, ਮੈਂ ਕਰਦਾ ਸਵੇਰੇ ਡੈਡੀ ਨਾਲ।
ਇਹਨਾਂ ਨੂੰ ਵੀ ਤਾਂ ਹੁਣ ਪਤਾ ਨਹੀਂ ਲੱਗਦਾ ਵਾ, ਇਹ ਵੀ ਤੇ ਕਹਿ ਦਿੰਦੇ ਆ ਕਿ ਕੋਈ ਨਾ ਕੋਈ ਨਾ, ਇਹ ਮੰਨਦੇ ਨਹੀਂ ਆ ਮੇਰੀ ਗੱਲ ਹੈ। ਕੱਲ ਨੂੰ ਜੇ ਡੈਡੀ ਨੇ ਪੈਸੇ ਲਾਤੇ, ਆਪਾਂ ਨੂੰ ਕੌਣ ਪੁੱਛੂਗਾ ਫਿਰ ਹੈ? ਉੱਤੋਂ ਭੂਆ ਵੀ ਕਹਿੰਦੀ ਚਲੋ ਪੈਸੇ ਲਾ ਦੇ। ਚਲ ਮੰਨਿਆ ਪੈਸੇ ਲਾ ਵੀ ਦੇਵਾਂਗੇ, ਪਰ ਭਾਜੀ ਨੇ ਕਿਹੜਾ ਕਿ ਆਪਾਂ ਨੂੰ ਕੱਲ ਨੂੰ ਮੁੱਲ ਮੋੜ ਦੇਣਾ ਆਪਾਂ ਨੂੰ। ਉੱਥੇ ਜਾ ਕੇ ਤੇ ਨਜ਼ਾਰੇ ਲੈਣੇ ਸਾਰੇ ਦਿਨ ਰਾਤ ਇਹ ਕੰਮ ਕਰਨ ਤੇ ਪੈਸੇ ਭਾਜੀ ਕਹਿਣ ਮੈਨੂੰ ਬਾਹਰ ਭੇਜ ਦੋ ਹੈ। ਹਲੇ ਤੇ ਸਮਝ ਨਹੀਂ ਲੱਗਦੀ ਹੈ ਇਹਨਾਂ ਨੂੰ, ਕੱਲ ਨੂੰ ਪਤਾ ਲੱਗੂਗਾ ਜਦੋਂ ਰੋਡ 'ਚ ਆ ਜਾਏ, ਸੜਕਾਂ 'ਚ ਆ ਜਾਂਗੇ ਨਾ, ਆਪਣੇ ਬੱਚੇ ਵੀ ਨਾ ਪੜ੍ਹਾ ਪਾਵਾਂਗੇ ਫਿਰ। ਸਭ ਵੀ ਤਾਂ ਹੱਦ ਕਰਦੇ ਆ। ਕੋਈ ਨਾ, ਇਹਨਾਂ ਨੂੰ ਤੇ ਫਿਰ ਦੱਸਦੀ ਆ ਹੁਣ, ਕੋਈ ਨਾ।
ਦੀਦੀ ਹੁਣ ਵੀ ਤੇ ਆਰਾਮ ਨਾਲ ਬੈਠੇ ਹੀ ਆ, ਪਹਿਲਾਂ ਹੀ ਆਰਾਮ ਨਾਲ ਗੱਲ ਕਰਨਾ, ਇੰਨੀ ਖੱਪ ਪੈਂਦੀ, ਨਾਲੇ ਲੋਕਾਂ ਨੂੰ ਸੁਣਾਉਂਦੇ ਆ।
ਹੂੰ
ਤੇ ਹੁਣ ਵੀ ਤੇ ਜੇ ਪਿਓ ਪੁੱਤ ਆਰਾਮ ਨਾਲ ਗੱਲ ਕਰਨ ਤੇ ਕੀ ਹੱਲ ਆ? ਇੱਕ ਹੁਣ ਹੱਥ ਵੀ ਚੁੱਕਿਆ, ਕਿੰਨਾ ਗੱਲ ਆ, ਬਾਹਰ ਘਲਾਉਣਾ ਇਹਨੂੰ ਘਲਾਵਾਂਗੇ ਹੀ ਨਾ, ਜਦ ਮੈਂ ਇਹਦਾ ਸਾਥ ਦੇ ਰਹੀ ਆ ਤੇ ਇਹ ਵੇਖ ਲੈ ਕਿੱਦਾਂ ਬੋਲਦੇ ਦੋਵੇਂ ਪਿਓ।
ਮੰਮੀ ਨਹੀਂ ਘਲਾਉਂਦੇ, 2 ਸਾਲ ਹੋ ਗਏ। ਮੈਂ ਪਿਆਰ ਨਾਲ ਹੀ ਗੱਲ ਕਰ, ਡੈਡੀ ਨੂੰ ਕਹਿਣਾ ਬੋਲਣਾ ਨਹੀਂ ਹੈਗਾ, ਪਿਆਰ ਨਾਲ ਗੱਲ ਕਰਨੀ ਹੈ।
ਓਏ ਉਹ ਹੁਣ ਸਵੇਰੇ ਨੇ ਤੂੰ ਕਿਹਾ ਨਾ।
ਤੂੰ ਵੀ ਤੇ ਪਿਆਰ ਨਾਲ ਬੋਲ।
ਹਾਂ
ਚੱਲ ਪੁੱਤ, ਸ਼ਾਂਤ ਰਿਹਾ ਕਰੋ, ਏਦਾਂ ਰਲ ਮਿਲ ਕੇ ਰਿਹਾ ਕਰੋ। ਮੈਂ ਕਿੱਡੇ ਵਧੀਆ ਲੱਗਦੇ ਬੈਠੇ ਗੱਲਾਂ ਬਾਤਾਂ ਏਦਾਂ ਹੀ ਕਰ ਲੋ।
ਹਾਂ।
ਮੇਰਾ ਕਿਹੜਾ ਜੀ ਕਰਦਾ ਮੈਂ ਪਿਓ ਨਾਲ, ਮੇਰਾ ਜੀ ਥੋੜੀ ਕਰਦਾ ਮੈਂ ਆਪਣੇ ਪਿਓ ਅੱਗੇ ਬੋਲਾਂ, ਪਰ ਪਿਓ ਕਿਹੜਾ ਚੱਜ ਨਾਲ ਬੋਲਦਾ।
ਲੜਾਈ ਕੀਤਿਆਂ ਥੋੜੀ ਵੱਡੀ ਗੱਲ ਹੁੰਦੀ ਆ। ਨਹੀਂ ਪੁੱਤ, ਏਦਾਂ ਨਹੀਂ ਆਖੀਦਾ ਹੁੰਦਾ, ਡੈਡੀ ਆ ਤੇਰੇ, ਫਿਰ ਵੀ ਏਦਾਂ ਥੋੜੀ ਬੋਲੀਦਾ ਹੁੰਦਾ ਵਾ, ਨਹੀਂ ਚੰਗੇ ਲੱਗੀਦਾ।
ਡੈਡੀ ਯਾਰ ਮਾੜੀ ਗੱਲ ਕਰਨੀ ਤੁਹਾਡੇ
ਕਾਹਦੀ ਗੱਲ ਕਰਨੀ, ਇੱਥੇ ਹੀ ਕਰਨਾ।
ਸਮਝ
ਨਹੀਂ, ਮਾੜਾ ਆ ਜਾਓ ਉੱਧਰ ਕਰ ਲੈਂਦੇ ਆ ਗੱਲ। ਚਲੋ ਆ ਜਾਓ ਮਾੜਾ ਜਿਹਾ।
ਕਰਨ ਆ ਜਾ, ਬਹਿ ਜਾ ਪੁੱਤ।
ਬਾਅਦ ਭੂਆ ਮਾੜੀ ਗੱਲ ਕਰਨੀ ਸੀਗੀ, ਮੈਂ ਨਾਲ ਗੱਲ ਕਰਕੇ ਤੇ।
ਕਾਹਦੀ ਗੱਲ?
ਆਹ ਦੇਖ ਲੈ ਭੂਆ ਹੁਣ, ਠੀਕ ਹੈ ਨਾ? ਹੁਣ ਵੇਖ ਲਾ ਮਾਂ ਲੈ ਗਿਆ ਜੀ ਉੱਧਰ, ਹੈ ਨਾ?
ਨਹੀਂ,
ਚੱਲ ਕੋਈ ਨੀ ਪੁੱਤ,
ਹੁਣ
ਕੋਈ ਨਹੀਂ, ਕੋਈ
ਕੋਈ ਨੀ, ਕੋਈ ਨੀ।
ਹੁਣ ਹੁਣ ਤੁਸੀਂ ਵੀ ਇੱਥੇ ਤੇ ਫੇਰ ਕੋਈ ਨਹੀਂ, ਹੁਣ ਉੱਧਰ ਲੈ ਗਿਆ, ਹੁਣ ਉਂਗਲ ਚੜਾਊਗਾ,
ਕੋਈ ਨਹੀਂ ਪੁੱਤ, ਨਹੀਂ ਚੜਾਉਂਦਾ
ਨਹੀਂ
ਕਹੂਗਾ
ਪੁੱਤ, ਨਹੀਂ
ਚੜਾਉਂਦਾ,
ਪਿਓ ਨੂੰ।
ਨਹੀਂ ਚੜਾਉਂਦਾ ਪੁੱਤ,
ਆਪਾਂ ਬੈਠੇ ਆ ਨਾ, ਬੈਠੇ ਆ ਇੱਥੇ।
ਹੁਣੇ ਵੇਖ ਲਿਓ, ਹੁਣੇ ਹੁਣੇ ਜੇ ਪਿਓ ਨਾ ਬੋਲੂਗਾ ਨਾ ਤਾਂ ਮੈਨੂੰ
ਨਹੀਂ ਪੁੱਤ ਚੜਾਉਂਦਾ, ਤੈਨੂੰ ਬਾਹਰ ਘਲਾ ਕੇ ਦਵਾਂ। ਆ ਭੂਆ ਤੇਰੀ ਨੇ ਵੀ ਸਾਥ ਦਿੱਤਾ ਨਾ, ਕੋਈ ਨੀ,
ਫੇਰ ਰੌਲਾ।
ਇਹੀ ਗੱਲਾਂ ਕਰਕੇ ਤਾਂ ਮੈਂ ਬਾਹਰ ਨਹੀਂ ਜਾਂਦਾ।
ਕੋਈ ਨੀ, ਕੋਈ ਨੀ, ਭੂਆ ਤੇਰੀ ਨੇ ਵੀ ਸਾਥ ਦੇਤਾ ਨਾ, ਕੋਈ ਨੀ, ਹੁਣ ਉਹ
ਚੁੱਪ। ਨਹੀਂ
ਵੇਖ ਲਿਓ ਤੁਸੀਂ, ਹੁਣ ਕੱਖ ਨਹੀਂ ਹੋਣਾ।
ਘਲਾਵਾਂਗੇ ਤੈਨੂੰ ਪੁੱਤ, ਘਲਾਵਾਂ, ਸਵੇਰੇ ਜਾਣਾ ਹੀ ਆ ਏਜੰਟ ਕੋ।
ਮੰਮੀ, ਫਿਰ ਮੈਂ ਇਹਨਾਂ ਗੱਲਾਂ ਤੋਂ ਤਾਂ ਇਹਨਾਂ ਦੇ ਆਖੇ ਨਹੀਂ
ਪੁੱਤ, ਚੁੱਪ ਕਰ ਜਾ। ਚੱਲ ਭਾਬੀ, ਤੂੰ
ਨਹੀਂ,
ਲੱਗਦਾ।
ਚੁੱਪ ਕਰ, ਚੁੱਪ ਕਰ ਜਾ।
ਕੋਈ ਨੀ ਪੁੱਤ, ਕੋਈ ਨੀ ਮੇਰਾ ਪੁੱਤ।
ਮੈਂ ਚੁੱਪ ਹੀ ਆ, ਮੈਨੂੰ ਤਾਂ ਇਹਨਾਂ ਨੇ ਚੁੱਪ ਹੀ ਕਰਾਇਆ ਹੋਇਆ।
ਪਤਾ ਕੀ ਆ, ਏਦਾਂ ਤੇਰਾ ਡੈਡੀ ਬੋਲ ਬੋਲ ਕੇ ਕੀ
ਨਾ
ਹਾਲੇ ਤੇ ਮੈਂ ਚੰਗਾ ਵਾਂ ਜਿੱਦਣ, ਹਾਲੇ ਤਾਂ ਮੈਂ ਫਿਰ ਵੀ ਚੰਗਾ ਵਾਂ, ਮੈਂ ਮਾੜੇ ਕੰਮ ਨਹੀਂ ਕਰਦਾ।
ਟੈਨਸ਼ਨਾਂ ਪਾਈਆਂ ਨੇ। ਚੰਗਾ।
ਜਿੱਦਣ ਕਰਨ ਲੱਗਾ ਫਿਰ ਇਹ ਕੀ ਕਰਨਗੇ?
ਤੇ ਪੁੱਤ, ਇਹ ਕੋਈ ਗੱਲ ਥੋੜੀ ਆ, ਤੂੰ ਇਹ ਜਿਹਾ
ਨਹੀਂ ਪੁੱਤ, ਏਦਾਂ ਨਹੀਂ ਕਹੀਦਾ।
ਫੇਰ ਮੈਨੂੰ, ਹਾਂ, ਮੈਨੂੰ
ਕੰਮ ਕਿਉਂ ਕਰੇਂਗਾ?
ਹਾਂ,
ਬਾਹਰ ਹੀ ਨਹੀਂ ਘੱਲਦੇ।
ਠੀਕ ਹੈ, ਜੇ ਹੁਣ ਉਹ ਹੁਣ ਤੇਰਾ ਸਾਥ ਦੇਣ ਡਿਆ ਨਾ
ਘਲਾ ਲਾਂਗੇ, ਘਲਾਵਾਂਗੇ।
ਹੁਣ ਮੇਰੀ ਗੱਲ ਸੁਣੋ, ਸਾਰੇ ਇੱਥੇ ਬੈਠੇ ਸੀ ਨਾ, ਉਹ ਵੀ ਇੱਥੇ ਬਹਿ ਕੇ ਗੱਲ ਕਰਦਾ।
ਹੁਣ। ਹਾਂ, ਚੱਲ ਕੋਈ ਨੀ, ਫਿਰ ਵੀ ਚੱਲ ਕੋਈ ਨੀ, ਜਨਾਨੀ ਪਿੱਛੇ ਲੱਗਾ ਤੇ ਕੋਈ ਗੱਲ ਨੀ।
ਜਨਾਨੀ ਪਿੱਛੇ ਲੱਗਾ ਹੋਇਆ, ਜਨਾਨੀ ਨੇ ਹੁਣੇ ਕਹਿ ਤਾ ਕੁਛ। ਹਾਂ,
ਹਾਂ
ਤੇਰਾ ਡੈਡੀ ਤੇ ਤੇਰੇ ਨਾਲ ਸਹਿਮਤ ਹੋ ਗਿਆ ਨਾ
ਹਾਂ,
ਸਹਿਮਤ ਆ ਤਾਂ ਫਿਰ ਉਹਦਾ ਕੀ ਮਤਲਬ ਸੀਗਾ?
ਫੇਰ
ਹੁਣੇ ਡੈਡੀ ਨੇ ਮੇਰੀ ਗੱਲ ਨਹੀਂ ਸੁਣਨੀ,
ਸੁਣੂਗਾ, ਸੁਣੂਗਾ,
ਕਿਉਂ ਨੀ ਸੁਣਨੀ?
ਨਹੀਂ ਸੁਣਨੀ ਗੱਲ,
ਮੈਂ ਜਦੋਂ ਮੈਂ ਵਿੱਚ ਹਾਮੀ ਭਰਨ ਡਈ ਆ ਨਾ,
ਆ ਸੁਣੂਗਾ।
ਨਹੀਂ ਸੁਣਨੀ ਗੱਲ, ਮੇਰੀ ਗੱਲ ਨਹੀਂ ਸੁਣਨੀ ਉਹਨਾਂ ਨੇ।
ਸੁਣੂਗਾ ਗੱਲ, ਏਦਾਂ ਨਾ ਕਰਿਆ ਕਰ।
ਹਾਂ,
ਕੋਈ ਨੀ, ਮੈਂ ਘਰ
ਹੁਣੇ ਵੇਖ,
ਸੁਣੂਗਾ, ਸੁਣੂਗਾ।
ਜਾ ਕੇ ਫੋਨ ਕਰਕੇ ਪੁੱਛੂੰਗੀ।
ਹੁਣੇ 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 ਆਉਣਾ ਵਾ ਉੱਡਦੇ ਨੇ, ਡੈਡੀ ਨੇ ਪੈ ਜਾਣਾ ਮੇਰੇ ਗੱਲ ਫੇਰ।
ਨਹੀਂ ਪੈਂਦਾ, ਨਹੀਂ
ਨਹੀਂ ਪੈਂਦਾ, ਨਹੀਂ
ਲੈ
ਪੈਂਦਾ ਪੁੱਤ, ਨਹੀਂ ਪੈਂਦਾ।
ਪੈਂਦਾ ਗੱਲ। ਮੈਂ ਬੈਠੀ ਆ ਇੱਥੇ, ਕੋਈ ਗੱਲ ਨੀ, ਟੈਨਸ਼ਨ ਨਾ ਲੈ ਤੂੰ।
ਹਾਂ, ਬਸ ਮੇਰਾ।
ਤੂੰ ਵੀ ਥੋੜਾ ਸ਼ਾਂਤ ਰਹਿ।
ਚਲੋ ਕੋਈ ਨਹੀਂ,
ਹਾਂ,
ਹਾਂ,
ਮੈਂ ਤਾਂ 2 ਸਾਲਾਂ ਤੋਂ ਸ਼ਾਂਤੀ ਆ।
ਕੋਈ ਨੀ, ਭੂਆ ਤੇਰੀ ਵੀ ਗੱਲ ਕਰਦੀ ਆ ਆਵਾਜ਼।
ਨਹੀਂ ਤੂੰ ਸ਼ਾਂਤ ਨਹੀਂ ਨਾ, ਤੂੰ ਬੋਲਦਾ ਹੈ ਆਪਣੇ ਡੈਡੀ ਦੇ ਅੱਗੇ, ਨਹੀਂ ਬੋਲਣਾ ਤੂੰ।
ਹਾਂ, ਉਹ ਨਹੀਂ ਪੁੱਤ, ਏਦਾਂ ਨੀ ਬੋਲੀਦਾ ਹੁੰਦਾ।
ਠੀਕ ਹੈ ਨਾ ਉੱਧਰ
ਭਾਜੀ, ਤੁਸੀਂ ਜੋ ਗੱਲ ਕਰਨੀ ਆਪਸ ਵਿੱਚ ਦੋਵੇਂ ਭਰਾ ਕਰੋ, ਮੈਨੂੰ ਵਿੱਚ ਨਾ ਲੈ ਕੇ ਆਓ।
ਕੀ ਹੋ ਗਿਆ? ਮੈਂ ਕੀ ਤੈਨੂੰ ਕਹਿਤਾ ਮਨ
ਇਹ ਕੀ ਗੱਲ ਹੋਈ, ਜਨਾਨੀ ਪਿੱਛੇ ਲੱਗਾ? ਆਹ ਕਿਹੜੀ ਗੱਲ ਹੁੰਦੀ ਹੈ ਕੋਈ? ਮੈਂ ਤਾਂ ਰੋਟੀ ਪਾਣੀ ਪੁੱਛਦੀ ਆ ਨਾ, ਤੇ ਫਿਰ ਵੀ ਤੁਸੀਂ ਮੈਨੂੰ ਬੋਲਦੇ ਏਦਾਂ।
ਤੇ ਲੱਗਾ ਹੀ ਆ ਤੇਰੇ ਪਿੱਛੇ। ਮੈਂ ਦੇਖਿਆ ਸੀਗਾ ਤੁਸੀਂ ਆਪਸ ਚ ਕੁਸਰ ਮੁਸਰ ਕਰਦੇ ਰਹਿੰਦੇ ਅੰਦਰ।
ਐਵੇਂ ਤੁਸੀਂ ਕੁਝ ਹੋਰ ਵੇਖ ਲੈਂਦੇ, ਆਪਾਂ ਕੋਈ ਹੋਰ ਗੱਲ ਕਰਦੇ ਹੋਵਾਂਗੇ। ਜ਼ਰੂਰੀ ਥੋੜੀ ਹੋਈ ਤੁਹਾਡੀ ਗੱਲ ਕਰਾਂਗੇ ਆਪਾਂ।
ਮੈਂ ਸੁਣਿਆ ਸੀਗਾ ਮਨਪ੍ਰੀਤ,
ਭਾਜੀ, ਜ਼ਰੂਰੀ ਨਹੀਂ ਆਪਾਂ ਉਹੀ ਗੱਲ ਕਰਦੇ ਆ। ਤੁਸੀਂ ਪਰ ਮਾੜਾ ਚੰਗਾ
ਇਹੀ ਗੱਲਾਂ ਕਰਦੇ ਆ ਤੁਸੀਂ,
ਚੱਲ ਪੁੱਤ, ਤੂੰ ਨਾ ਬੋਲ।
ਨਾ ਬੋਲਿਆ ਕਰੋ ਮੈਨੂੰ।
ਕਰਦੇ ਆ ਇਹੀ ਗੱਲਾਂ।
ਭੂਆ ਜੀ, ਇਹ ਬੋਲਦੇ ਨਹੀਂ ਚੰਗਾ ਲੱਗਦਾ ਨਾ, ਏਦਾਂ ਗੱਲ ਨਹੀਂ ਨਾ ਕਰਨੀ ਚਾਹੀਦੀ ਫਿਰ ਵੀ।
ਨਹੀਂ ਪੁੱਤ ਨਹੀਂ, ਤੇਰਾ ਨਹੀਂ ਫਰਜ਼ ਬਣਦਾ, ਉਹ ਭਰਾ ਭਰਾ ਵਾ ਨਾ, ਬੋਲਣ ਦੇ ਉਹਨਾਂ ਨੂੰ, ਕੋਈ
ਹਾਲੇ ਤਾਂ ਤੈਨੂੰ ਮੈਂ ਕਿਹਾ ਹੀ ਨਹੀਂ ਕਦੀ ਕੁਛ। ਕੀ ਕਿਹਾ
ਨਹੀਂ ਭਾਜੀ, ਤੁਸੀਂ
ਗੱਲ ਨਹੀਂ।
ਤਾਂ ਤੈਨੂੰ?
ਬੋਲਦੇ ਆ। ਆਜ ਤੋਂ ਮੈਂ ਕਦੀ ਸੁਣੂ ਚਾਹੀਦੀ ਵਾਲੀ ਗੱਲ, ਜਨਾਨੀ ਪਿੱਛੇ ਲੱਗਾ ਵਾ।
ਨਹੀਂ ਨਹੀਂ, ਕੋਈ ਨਹੀਂ, ਉਹ ਭਰਾਵਾਂ ਭਰਾਵਾਂ ਚ ਤੂੰ ਨਾ ਆਇਆ ਕਰ।
ਨਹੀਂ ਭਾਜੀ।
ਯਾਰ ਗੱਲ ਤਾਂ ਸੁਣੋ ਮੇਰੀ, ਤੁਸੀਂ ਉੱਥੇ ਹੀ ਕਹੀ ਜਾਂਦੇ ਕਿਹੜੀ ਗੱਲ ਕਰਨੀ, ਕਿਹੜੀਆਂ ਗੱਲਾਂ ਚੱਲੀ ਜਾ ਰਹੀਆਂ ਘਰੇ?
ਹਾਂ ਦੱਸ,
ਮੇਰੇ ਕਹਿਣੇ 'ਚ ਨਹੀਂ ਕੋਈ ਗੱਲ, ਨਾ ਮੈਨੂੰ ਸੁਣਨ 'ਚ ਕੀ ਆ ਰਿਹਾ।
ਕੀ ਹੋਇਆ?
ਤੁਸੀਂ 35 ਲੱਖ ਰੁਪਈਆ ਕਹਿ ਤਾ ਉਹਨੂੰ ਬਾਹਰ ਲਾ ਕੇ ਭੇਜਣ ਵਾਸਤੇ, ਇੰਨੇ ਰੁਪਈਏ ਕਿੱਥੋਂ ਲੈ ਕੇ ਆਣੇ?
ਹਾਂ, ਉਹ ਚੱਲ ਯਾਰ, ਹੁਣ ਕਲੇਸ਼ ਨੂੰ ਤਾਂ ਖਤਮ ਕਰੀਏ।
3-4 ਲੱਖ ਰੁਪਈਆ ਪਹਿਲਾਂ ਇੱਥੇ ਹੀ ਖਰਾਬ ਕਰ ਚੁੱਕੇ ਆ।
ਕਰ ਚੁੱਕੇ ਆ, ਹੁਣ ਭੂਆ ਤੇਰੀ ਵੀ ਕਹਿ ਰਹੀ, ਕਹਿੰਦੇ ਜੋ ਹੋਊਗਾ ਥੋੜੀ ਬਹੁਤੀ ਮਦਦ ਅਸੀਂ ਕਰ ਦਾਂਗੇ।
ਤੇ ਭੂਆ ਨੇ ਜੇ ਮਦਦ ਕਰਨੀ ਆ ਤੇ ਮੋੜਨੇ ਵੀ ਤੇ ਪੈਣੇ ਹੀ ਆ।
ਉਹ ਕਮਾਊਗਾ ਆਪੇ ਮੋੜੂਗਾ।
ਓਏ ਗੱਲ ਹੋਰ ਕੋਈ ਨਹੀਂ, ਉਹਨੇ ਜਿਹੜੇ ਪਰਸੋਂ ਵਾਲੇ ਰੁਪਈਏ ਆਏ ਆ ਨਾ ਫੈਕਟਰੀ ਦੇ, ਉਹ ਦੇਖ ਲਏ ਆ।
ਹਾਂ,
ਉਹਨੂੰ ਇਹ ਨਹੀਂ ਪਤਾ ਵੀ ਉਹ 7 ਲੱਖ ਚੋਂ ਜਿਹੜਾ 5-4 ਲੱਖ ਰੁਪਈਆ ਤਾਂ ਫੇਰ ਮਾਲ ਨਹੀਂ ਬਣਨਾ।
ਮਾਲ ਤੇ ਬਣਨਾ, ਮੈਂ ਤੇਰੀ ਗੱਲ ਮੰਨਦਾ, ਤੇ ਯਾਰ ਰੋਜ਼ ਦਿਹਾੜੀ ਹੁਣ ਇੰਨੇ ਦਿਨਾਂ 'ਚ ਕਲੇਸ਼ ਪੈ ਰਿਹਾ, ਕੀ ਕਰੀਏ ਦੱਸ?
ਉਹ ਇੱਥੇ ਕਦੀ ਆਪਾਂ ਇਹਨਾਂ ਨੂੰ 10,000 ਇਹਨੇ ਸਾਨੂੰ ਦਿੱਤਾ ਕਦੀ ਕਿ 10,000 ਰੁਪਈਆ ਬਈ ਡੈਡੀ ਮੇਰੀ ਕਮਾਈ ਆ, ਫੜ ਲਓ ਤੁਸੀਂ?
ਉਹ ਤੇ ਮੈਂ ਤੇਰੀ ਯਾਰ
ਕਹਿੰਦਾ ਮੈਂ ਫੈਕਟਰੀ ਜਾਂਦਾ ਸੀ, ਫੈਕਟਰੀ ਜਾਂਦਾ ਸੀ। ਫੈਕਟਰੀ ਜਾ ਕਰਦਾ ਕੀ ਸੀ ਸਾਰਾ ਦਿਨ? ਕਦੀ ਉੱਥੇ ਬਹਿ ਗਿਆ ਤੇ ਕਦੀ ਉੱਥੇ ਬਹਿ ਗਿਆ, ਕੋਈ ਕੰਮ ਉੱਥੇ ਕਰਦਾ ਸੀ?
ਉਹ ਤੇਰੀ ਗੱਲ ਮੰਨਦਾ ਯਾਰ, ਹੁਣ ਕਲੇਸ਼ ਕਿੱਦਾਂ ਮਿਟਣਾ ਚਾਹੀਦਾ
35 ਲੱਖ ਦੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਤੁਸੀਂ ਲਾਣੇ ਲਾਓ, ਨਹੀਂ ਲਾਣੇ ਨਾ ਲਾਓ, ਜਿੱਦਾਂ ਮਰਜ਼ੀ ਕਰੋ, ਮੇਰੇ ਇਹ 'ਚ ਕੋਈ ਨਹੀਂ ਹੈਗੀ।
ਯਾਰ। ਕਰਨ ਇਦਾਂ ਕੀ ਕਰਦਾ, ਫਿਰ ਵੀ ਤੇਰਾ ਵੱਡਾ ਭਰਾ ਵਾ, ਉਹਨੇ ਸਟੈਂਡ ਕੀਤਾ ਆਪਾਂ ਨੂੰ ਹੁਣ ਤੱਕ, ਠੀਕ ਆ ਨਾ? ਜੇ ਕਹਿੰਦਾ ਬਾਹਰ ਜਾਣ ਨੂੰ, ਇਸ ਤਰ੍ਹਾਂ ਕਲੇਸ਼ ਮੁਕਾਈਏ ਤੇ ਉਹਨੂੰ ਆਪਾਂ ਏਜੰਟ ਨੂੰ ਮਿਲ ਕੇ ਤੇ ਦੇਖਦੇ ਆ, ਏਜੰਟ ਕਹਿ ਰਿਹਾ ਉਹਨੂੰ।
ਯਾਰ ਤੁਸੀਂ ਮਿਲੋ ਏਜੰਟ ਨੂੰ, ਮੇਰੀ ਇਹਦੇ ਚ ਕੋਈ ਉਹ ਨਹੀਂ ਹੈਗੀ, ਮੈਨੂੰ ਹੋਰ ਬਹੁਤ ਕੰਮ ਆ ਸਵੇਰੇ ਫੈਕਟਰੀ। ਏਜੰਟ ਨੂੰ ਮਿਲੋ, ਮਿਲੀ ਜਾਓ ਏਜੰਟਾਂ ਨੂੰ, ਬਸ ਪੈਸੇ ਖਰਾਬ ਕਰੀ ਜਾਓ ਵੱਡੇ ਨੂੰ।
ਕੀ ਕਰਾਂ ਯਾਰ, ਨਿੱਕੇ ਨੂੰ ਕਹਿੰਦਾ ਇਹ ਨਹੀਂ ਸਮਝਦਾ, ਵੱਡੇ ਨੂੰ ਕਹਿੰਦਾ ਉਹ ਨਹੀਂ ਸਮਝਦਾ। ਚੱਲ ਕੋਈ ਨਹੀਂ, ਛੋਟੇ ਨੂੰ ਤੇ ਮੈਂ ਮਨਾਉਣਾ ਵਾ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਹੈਗਾ। ਉਹਦਾ ਤੇ ਹੱਲ ਕਰਨਾ ਹੀ ਪੈਣਾ ਨਾ ਮੁੰਡੇ ਦਾ ਹੁਣ ਕੋਈ। ਚਲੋ ਕੋਈ ਗੱਲ ਨਹੀਂ।
ਭੂਆ ਕਿੱਥੇ ਗਈ?
ਪਤਾ ਭੂਆ ਤੇ ਰੋਟੀ ਖਾ ਕੇ ਨਾ ਅੰਦਰ ਲੰਮੇ ਪੈ ਗਈ, ਸੌਂ ਗਈ ਆ।
ਪੈ ਗਈ ਲੰਮੇ ਪੈ ਗਈ ਆ।
ਹਾਂ, ਥੱਕ ਗਈ ਨਾ, ਸਵੇਰ ਦੀ ਆਈ ਹੋਈ।
ਚੱਲ ਠੀਕ ਆ। ਉਧਰ ਡੈਡੀ ਵੀ ਉਧਰ ਹੋਇਆ ਫਿਰਦਾ ਸੀ ਤੱਤਾ।
ਹਾਂ
ਚੱਲ ਕੋਈ
ਕੋਈ ਨਹੀਂ, ਆ ਜਾਂਦੇ ਪੁੱਤ ਦੇ। ਹਾਂਜੀ,
ਕੀ ਗੱਲਬਾਤ ਹੋ ਗਈ?
ਕੁਛ ਨਹੀਂ, ਭੂਆ ਦਾ ਪੁੱਛਦਾ ਹੀ ਕਿੱਥੇ ਆ।
ਮੈਂ ਕਿਹਾ ਭੂਆ ਤੇਰੀ ਰੋਟੀ ਖਾ ਕੇ।
ਹਾਂ, ਤੂੰ ਕਿੱਥੇ ਕਹਿੰਦਾ, ਕਿੱਥੇ ਏਜੰਟ ਤੇਰਾ? ਚੱਲ ਹਾਂ ਮਿਲੀਏ ਫਿਰ ਅੱਜ।
ਉਹ ਡੈਡੀ ਮੇਰੇ ਮਿੱਤਰ ਨੇ ਦੱਸਿਆ ਸੀ ਬਾਜ਼ਾਰ ਆ।
ਨਹੀਂ ਫਿਰ ਆਪਾਂ ਮਿਲ ਲੈਨੇ ਆ, ਫੇਰ ਹੀ ਗੱਲ ਚੱਲੂਗੀ।
ਠੀਕ ਆ, ਮੈਂ ਫੋਨ ਕਰ ਲੈਣਾ ਵਾ। ਹੁਣੇ ਜਾਣਾ ਕਿ ਸਵੇਰੇ ਜਾਣਾ ਆਪਾਂ?
ਆਪਾਂ ਚੱਲਦੇ ਆ ਹੁਣੇ ਹੀ।
ਹੁਣੇ ਜਾਣਾ ਵਾ।
ਹੋਰ ਕੀ, ਜਿਹੜਾ ਕੰਮ ਹੋ ਜੇ ਨਿਬੜਿਆ ਠੀਕ ਹੈ, ਕੋਈ ਨਹੀਂ।
ਚੱਲ ਮੰਮੀ ਚੱਲੇ ਆ ਮੈਂ ਫਿਰ।
ਹਾਂ ਠੀਕ ਹੈ ਪੁੱਤ, ਹਾਂ ਚਲੋ ਜਾਓ।
ਠੀਕ ਆ, ਮੈਂ ਫੋਨ ਕਰ ਲਾਂ ਡੈਡੀ, ਫਿਰ ਚੱਲਦੇ ਆ ਆਪਾਂ। ਠੀਕ ਆ, ਚੱਲ ਠੀਕ ਆ।
ਆਹੋ ਕਰ ਲਾ ਕਰ ਲਾ,
ਹੁਣ ਡੈਡੀ ਕਿੱਦਾਂ ਸੈੱਟ?
ਸੈੱਟ ਹੈ ਸੈੱਟ ਹੈ ਡੈਡੀ। ਹਾਂ, ਚੱਲ ਠੀਕ।
ਚੱਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ ਸਰ, ਵਧੀਆ ਜੀ, ਠੀਕ
ਯਸ,
ਸਤਿ ਸ਼੍ਰੀ ਅਕਾਲ ਜੀ।
ਠਾਕ ਜੀ।
ਬੈਠੋ ਜੀ, ਬੈਠੋ। ਹੋਰ ਸਭ ਠੀਕ ਠਾਕ ਆ ਜੀ?
ਵਧੀਆ ਜੀ, ਵਧੀਆ ਸਰ, ਠੀਕ ਠਾਕ।
ਵਧੀਆ ਜੀ।
ਤੁਸੀਂ ਸੁਣਾਓ ਜੀ?
ਬਸ ਵਧੀਆ ਜੀ, ਵਧੀਆ। ਹੋਰ ਚਾਹ ਪਾਣੀ, ਕੋਈ ਸੇਵਾ?
ਬਸ ਜੀ ਬਸ, ਧੰਨਵਾਦ। ਇਹ ਆਪਣੇ ਫਾਦਰ ਸਾਹਿਬ।
ਜੀ।
ਬੇਟੇ ਨੂੰ ਬਾਹਰ ਭੇਜਣਾ ਜੀ ਆਪਾਂ।
ਮੈਂ ਕਿਹਾ ਜੀ ਹੁਕਮ ਕਰੋ, ਸਵੇਰੇ ਹੀ ਪਵਾ ਦਈਏ ਜਹਾਜ਼ ਦੀ ਬਾਰੀ ਨੂੰ ਹੱਥ ਮੁੰਡੇ ਦਾ। ਕਿੱਥੇ ਭੇਜਣਾ ਹੁਕਮ ਕਰੋ, ਕੈਨੇਡਾ, ਅਮਰੀਕਾ, ਨਿਊਜ਼ੀਲੈਂਡ। ਮੈਂ ਕਿਹਾ ਬਿਲਕੁਲ ਸਹੀ ਜਗ੍ਹਾ ਆ ਗਏ ਤੁਸੀਂ।
ਮੁੰਡੇ ਨੂੰ ਕੈਨੇਡਾ ਹੀ ਭੇਜਣਾ।
ਮੈਂ ਕਿਹਾ ਜੀ ਟੈਨਸ਼ਨ ਵਾਲੀ ਗੱਲ ਹੀ ਕੋਈ ਨਹੀਂ, ਲਿਆਓ ਪਾਸਪੋਰਟ, ਬਾਕੀ ਪੇਪਰ ਤਾਂ ਤੁਹਾਡੇ ਰੈਡੀ ਹੋਣਗੇ ਨਾ।
ਸਰ ਪੇਪਰ ਤਾਂ ਮੇਰੇ ਸਾਰੇ ਖਰਾਬ ਹੋ ਗਏ।
ਓਹੋ,
ਸਰ ਸੋਚਾਂ 'ਚ ਕੀ ਪੈ ਗਏ, ਕਰੋ ਕੋਈ ਹੱਲ।
ਹੱਲ ਕਰਨ ਹੀ ਬੈਠੇ ਆ ਵੀਰੇ, ਤੁਹਾਡੇ ਪੈਸੇ 30 ਤੋਂ 35 ਲੱਖ ਰੁਪਈਆ ਲੱਗ ਜਾਣਾ।
ਸਰ, ਮੁੰਡੇ ਨੂੰ ਇੱਕ ਨੰਬਰ 'ਚ ਹੀ ਭੇਜਣਾ।
ਇੱਕ ਨੰਬਰ 'ਚ ਹੀ ਭੇਜਾਂਗੇ, ਦਿੱਲੀੋਂ ਸਿੱਧਾ ਕੈਨੇਡਾ, ਟੈਨਸ਼ਨ ਵਾਲੀ ਗੱਲ ਹੀ ਕੋਈ ਨਹੀਂ।